ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਹਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਓ ਨਾ, ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆ ਨਾ, ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ।
ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ, 12 ਮਾਹਾਂ ਦੇ ਵਿੱਚੋਂ ਫੱਗਣ ਮਹੀਨਾ। ਆਓ ਤੁਸ਼ ਬੁੱਧੀ ਅਨੁਸਾਰ ਗੁਰੂ ਕਿਰਪਾ ਦੇ ਨਾਲ ਇਸ ਤੇ ਵਿਚਾਰ ਕਰੀਏ। ਪਿਆਰ ਨਾਲ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਮਾਘ ਮਹੀਨਾ ਖਤਮ ਹੋਣ ਤੋਂ ਬਾਅਦ ਆਉਂਦਾ ਹੈ ਫੱਗਣ ਮਹੀਨਾ। ਫੱਗਣ ਮਹੀਨਾ ਨਾਨਕਸ਼ਾਹੀ ਕੈਲੰਡਰ ਮੁਤਾਬਕ 12ਵਾਂ ਮਹੀਨਾ ਹੈ, ਯਾਨੀ ਸਾਲ ਦਾ ਅਖੀਰਲਾ ਮਹੀਨਾ ਹੈ ਤੇ ਫਰਵਰੀ ਤੇ ਮਾਰਚ ਦੇ ਵਿਚਾਲੇ ਆਉਂਦਾ ਹੈ। ਇਸ ਮਹੀਨੇ ਵਿੱਚ ਵੀ 30 ਦਿਨ ਹੁੰਦੇ ਨੇ ਤੇ ਕਈ ਵਾਰ 29 ਦਿਨਾਂ ਤੇ ਪੂਰਾ ਹੋ ਜਾਂਦਾ ਹੈ, ਜਿਵੇਂ ਇਸ ਵਾਰ 29 ਦਿਨਾਂ ਤੇ ਹੀ ਪੂਰਾ ਹੋ ਗਿਆ ਹੈ। ਕੁਦਰਤੀ ਅਸੂਲ ਮੁਤਾਬਕ ਸਮਾਂ ਆਪਣੀ ਨਿਰੰਤਰ ਚਾਲ ਚੱਲਦਾ ਰਹਿੰਦਾ ਹੈ। ਸਮੇਂ ਦੇ ਬਦਲਾਅ ਨਾਲ ਰੁੱਤਾਂ ਤੇ ਮੌਸਮ ਬਦਲ ਜਾਂਦੇ ਨੇ। ਫੱਗਣ ਮਹੀਨੇ ਵਿੱਚ ਵੀ ਬਹੁਤ ਸਾਰੇ ਇਤਿਹਾਸਕ ਦਿਹਾੜੇ ਤੇ ਤਿਉਹਾਰ ਮਨਾਏ ਜਾਂਦੇ ਨੇ। ਸਿਆਲ ਦੀ ਰੁੱਤ ਖਤਮ ਹੋਣ ਦੇ ਨੇੜੇ ਪਹੁੰਚ ਜਾਂਦੀ ਹੈ। ਹਰ ਪਾਸੇ ਬਨਸਪਤੀ ਖਿੜੀ ਨਜ਼ਰ ਆਉਂਦੀ ਹੈ। ਇਸ ਨੂੰ ਬਸੰਤ ਰੁੱਤ ਨਾਲ ਵੀ ਬਿਆਨ ਕੀਤਾ ਜਾਂਦਾ ਹੈ। ਜਿਵੇਂ ਬਸੰਤ ਰੁੱਤ ਵਿੱਚ ਕੁਦਰਤੀ ਖੇੜਾ ਭਰਪੂਰ ਹੁੰਦਾ ਹੈ, ਇਸੇ ਤਰ੍ਹਾਂ ਮਨੁੱਖੀ ਜੀਵਨ ਵਿੱਚ ਹਰ ਸਮੇਂ ਖੇੜਾ ਹੀ ਹੋਣਾ ਚਾਹੀਦਾ ਹੈ। ਇਸ ਖੇੜੇ ਦਾ ਨਾਂ ਹੀ ਆਨੰਦਮਈ ਜੀਵਨ ਹੈ।
ਫੱਗਣ ਮਹੀਨੇ ਬਾਰੇ ਮੇਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਪਣੀ ਬਾਣੀ ਤੁਖਾਰੀ ਰਾਗ ਦੇ ਵਿੱਚ ਫਰਮਾਨ ਕਰਦੇ ਨੇ। ਤੁਖਾਰੀ ਛੰਤ ਮਹੱਲਾ ਪਹਿਲਾ, 12 ਮਹਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਲਗੁਨ ਮਨ ਰਹਿਸੀ ਪ੍ਰੇਮ ਸੁਭਾਇਆ, ਅਨਦਿਨ ਰਹਸ ਭਇਆ ਆਪ ਗਵਾਇਆ, ਮਨ ਮੋਹ ਚੁਕਾਇਆ ਜਾਂ ਤਿਸ ਭਾਇਆ, ਕਰ ਕਿਰਪਾ ਘਰ ਆਓ। ਬਹੁਤੇ ਵੇਸ ਕਰੀ ਪਿਰ ਬਾਝੋਂ, ਮਹਿਲੀ ਲਹਾ ਨਾ ਥਾਓ। ਹਾਰ ਡੋਰ ਰਸ ਪਾਟ ਪਟੰਬਰ, ਪਿਰ ਲੋੜੀ ਸਿੰਗਾਰੀ। ਨਾਨਕ ਮੇਲ ਲਈ ਗੁਰ ਆਪਣੈ, ਘਰ ਵਰ ਪਾਇਆ ਨਾਰੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਵਿੱਚ ਫਲਗੁਣ ਮਹੀਨੇ ਰਾਹੀਂ ਉਪਦੇਸ਼ ਦੇ ਰਹੇ ਨੇ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਲਗੁਣ, ਫਲਗੁਣ ਤੋਂ ਭਾਵ ਹੈ ਫੱਗਣ ਮਹੀਨਾ। ਫਲਗੁਣ ਆਨੰਦ ਉਪਾਰਜਨਾ, ਉਪਾਰਜਨਾ ਤੋਂ ਭਾਵ ਹੈ ਉਪਜੇ, ਪ੍ਰਕਾਸ਼ ਹੋਏ। ਹਰ ਸੱਜਣ ਪ੍ਰਗਟੇ ਆਏ, ਪ੍ਰਗਟੇ ਆਏ। ਪ੍ਰਗਟ ਹੋਣ ਤੋਂ ਭਾਵ ਹੈ ਸਾਹਮਣੇ ਦਿਸਣਾ, ਚੰਗੇ ਗੁਣਾਂ ਦਾ ਸਾਡੇ ਸੁਭਾਅ ਵਿੱਚੋਂ ਪ੍ਰਗਟ ਹੋਣਾ। ਸਾਡਾ ਵਰਤੋਂ ਵਿਹਾਰ ਸਲੀਕੇ ਵਾਲਾ ਹੋਵੇਗਾ, ਸੱਚ ਵਾਲਾ ਹੋਵੇਗਾ, ਤਾਂ ਹੀ ਉਸ ਵਿੱਚੋਂ ਆਨੰਦ ਉਪਜੇਗਾ। ਸੰਤ ਸਹਾਈ RAM ਕੇ, RAM ਕੇ ਸਹਾਈ ਸੰਤ, ਭਾਵ ਪਰਮਾਤਮਾ ਨਾਲ ਮਿਲਣ ਵਿੱਚ ਸਹਾਇਤਾ ਕਰਨ ਵਾਲੇ ਸੰਤ। ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਸਿਆਲੀ ਰੁੱਤ ਦੀ ਕਰੜੀ ਸਰਦੀ ਪਿੱਛੋਂ ਬਹਾਰ ਫਿਰਨ ਤੇ ਫੱਗਣ ਦੇ ਮਹੀਨੇ ਵਿੱਚ ਲੋਕ ਹੋਲੀਆਂ ਦੇ ਰੰਗ ਤਮਾਸ਼ਿਆਂ ਦੇ ਰਾਹੀਂ ਖੁਸ਼ੀਆਂ ਮਨਾਉਂਦੇ ਨੇ, ਪਰ ਫੱਗਣ ਵਿੱਚ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਸੱਜਣ ਹਰੀ ਪਰਮਾਤਮਾ ਪ੍ਰਤੱਖ ਆ ਵਸਦਾ ਹੈ। ਪਰਮਾਤਮਾ ਨਾਲ ਮਿਲਣ ਵਿੱਚ ਸਹਾਇਤਾ ਕਰਨ ਵਾਲੇ ਸੰਤ ਜਨ ਮਿਹਰ ਕਰਕੇ ਉਹਨਾਂ ਨੂੰ ਪ੍ਰਭੂ ਨਾਲ, ਪਰਮਾਤਮਾ ਦੇ ਨਾਲ ਜੋੜ ਦਿੰਦੇ ਨੇ। ਸਾਧ ਸੰਗਤ ਜੀ, ਆਨੰਦ ਉੱਥੇ ਹੀ ਪੈਦਾ ਹੁੰਦਾ ਹੈ ਜਿੱਥੇ ਰੱਬ ਰੂਪੀ ਸੱਜਣ ਪ੍ਰਗਟ ਹੋਵੇ, ਤੇ ਆਨੰਦ ਉਦੋਂ ਹੀ ਬਣਦਾ ਹੈ ਜਦੋਂ ਮਨ ਦੀ ਸ਼ਾਂਤੀ ਬਣੀ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ, ਇਛ ਪੁੰਨੀ ਵਡਭਾਗਣੀ, ਵਰ ਪਾਇਆ ਹਰਿ ਰਾਏ। ਸੇਜ ਸੁਹਾਵੀ, ਸੇਜ ਤੋਂ ਭਾਵ ਹੈ ਹਿਰਦਾ, ਸੁਹਾਵੀ ਤੋਂ ਭਾਵ ਹੈ ਸੋਹਣੀ। ਸੇਜ ਸੁਹਾਵੀ, ਸੋਹਣੀ ਸੇਜ, ਹਿਰਦਾ ਰੂਪੀ ਸੋਹਣੀ ਸੇਜ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ। ਜਾਏ ਤੋਂ ਭਾਵ ਥਾਂ, ਜਗ੍ਹਾ। ਇਛ ਪੁੰਨੀ ਵਡਭਾਗਣੀ, ਇਛ ਪੁੰਨੀ ਤੋਂ ਭਾਵ ਇੱਛਾ ਪੂਰੀ ਹੋਣੀ, ਮਨੋਕਾਮਨਾ ਪੂਰੀ ਹੋਣੀ। ਵਰ ਪਾਇਆ ਹਰਿ ਰਾਏ, ਵਰ ਤੋਂ ਭਾਵ ਹੈ ਖਸਮ, ਮਾਲਕ, ਪ੍ਰਭੂ ਪ੍ਰਮਾਤਮਾ। ਉਹਨਾਂ ਦੀ ਹਿਰਦਾ ਸੇਜ ਸੁੰਦਰ ਬਣ ਜਾਂਦੀ ਹੈ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ। ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਰਤਾ ਥਾਂ ਨਹੀਂ ਰਹਿ ਜਾਂਦਾ। ਉਹਨਾਂ ਵਡਭਾਗਣ ਜੀਵ ਇਸਤਰੀਆਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਉਹਨਾਂ ਨੂੰ ਹਰੀ ਪ੍ਰਭੂ ਪ੍ਰਮਾਤਮਾ, ਖਸਮ, ਮਾਲਕ ਮਿਲ ਪੈਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਮਿਲ ਸਹੀਆਂ ਮੰਗਲ ਗਾਵਹੀ, ਸਹੀਆਂ ਤੋਂ ਭਾਵ ਹੈ ਸਖੀਆਂ, ਸਹੇਲੀਆਂ। ਮੰਗਲ ਤੋਂ ਭਾਵ ਹੈ ਮੰਗਲਾਚਾਰ, ਖੁਸ਼ੀ ਦੇ ਗੀਤ। ਮੰਗਲ ਗਾਵਹੀ, ਖੁਸ਼ੀ ਦੇ ਗੀਤ ਗਾਉਂਦੀਆਂ ਨੇ। ਹਰ ਜਿਹਾ ਅਵਰ ਨਾ ਦਿਸਈ, ਦਿਸਈ ਤੋਂ ਭਾਵ ਹੈ ਦਿਸਣਾ, ਦਿਸਦਾ। ਕੋਈ ਦੂਜਾ ਲਵੈ ਨਾ ਲਾਏ, ਲਵੈ ਤੋਂ ਭਾਵ ਹੈ ਨੇੜੇ। ਉਹ ਸਤ ਸੰਗੀ ਸਹੇਲੀਆਂ ਨਾਲ ਰਲ ਕੇ ਗੋਬਿੰਦ ਦੀ ਸਿਫਤ ਸਲਾਹ ਦੇ ਗੀਤ ਅਲਾਪ ਕੇ ਆਤਮਿਕ ਆਨੰਦ ਪੈਦਾ ਕਰਨ ਵਾਲੀ ਗੁਰਬਾਣੀ ਗਾਉਂਦੀਆਂ ਹਨ। ਪਰਮਾਤਮਾ ਵਰਗਾ ਕੋਈ ਹੋਰ, ਉਸ ਦੀ ਬਰਾਬਰੀ ਕਰ ਸਕਣ ਵਾਲਾ ਕੋਈ ਦੂਜਾ ਉਹਨਾਂ ਨੂੰ ਕਿਤੇ ਦਿਸਦਾ ਹੀ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਸਾਡੇ ਮੁਲਕ ਵਿੱਚ ਇੱਕ ਆਮ ਧਾਰਨਾ ਚੱਲਦੀ ਹੈ, ਆਮ ਧਾਰਨਾ ਚੱਲਦੀ ਹੈ ਕਿ ਜਦੋਂ ਕੋਈ ਸਾਡੀ ਮੰਗ ਪੂਰੀ ਨਹੀਂ ਹੁੰਦੀ ਤਾਂ ਅਸੀਂ ਉਸ ਦੀ ਪ੍ਰਾਪਤੀ ਲਈ ਧਾਰਮਿਕ ਲੋਕਾਂ ਜਾਂ ਉਹਨਾਂ ਦੇ ਡੇਰਿਆਂ ਦਾ ਆਸਰਾ ਲੈਂਦੇ ਹਾਂ, ਜਾਂ ਅਸੀਂ ਕੋਈ ਸੁੱਖਣਾ ਸੁੱਖ ਲੈਂਦੇ ਹਾਂ ਤਾਂ ਕਿ ਸਾਡੀ ਮੰਗ ਪੂਰੀ ਹੋ ਜੇ। ਆਮ ਕਰਕੇ ਸਾਡੇ ਸਮਾਜ ਵਿੱਚ ਪੁੱਤਰ ਪ੍ਰਾਪਤੀ ਦਾ ਰੋਗ ਬਹੁਤ ਵੱਡੀ ਪੱਧਰ ਤੇ ਫੈਲਿਆ ਹੋਇਆ ਹੈ।
ਪੁੱਤਰ ਪ੍ਰਾਪਤੀ ਲਈ ਸਾਧਾਂ ਵੱਲ ਨੂੰ ਮੂੰਹ ਕਰਦੇ ਆਮ ਲੋਕ ਦੇਖੇ ਜਾ ਸਕਦੇ ਨੇ। ਇੰਜ ਕਹਿ ਲਓ ਕਿ ਜਦੋਂ ਬੰਦੇ ਦੀ ਕੋਈ ਮੰਗ ਪੂਰੀ ਨਹੀਂ ਹੁੰਦੀ, ਉਦੋਂ ਕੋਈ ਨਾ ਕੋਈ ਧਰਮ ਦੇ ਨਾਂ ਤੇ ਕਰਮ ਕਾਂਡ ਕਰਨ ਨੂੰ ਤਰਜੀਹ ਦਿੰਦਾ ਹੈ। ਇਸ ਸੰਬੰਧੀ ਗੁਰੂ ਸਾਹਿਬ ਦੇ ਪਾਵਨ ਬਚਨਾਂ ਅਨੁਸਾਰ ਰੱਬ ਦੇ ਮੁਕਾਬਲੇ ਤੇ ਕਿਸੇ ਮਨੁੱਖ ਦਾ ਆਸਰਾ ਲੈਣ ਵਾਲੇ ਦੀ ਮਿਹਨਤ ਬੇਕਾਰ ਚਲੀ ਜਾਂਦੀ ਹੈ, ਕਿਉਂਕਿ ਉਸ ਦੇ ਬਰਾਬਰ ਦਾ ਹੋਰ ਕੋਈ ਹੈ ਹੀ ਨਹੀਂ। ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਲਤ ਪਲਤ ਸਵਾਰਿਅਨ, ਨਿਹਚਲ ਦਿੱਤੀਅਨ ਜਾਏ, ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਧਾਏ। ਹਲਤ ਪਲਤ, ਹਲਤ ਤੋਂ ਭਾਵ ਹੈ ਲੋਕ, ਪਲਤ ਤੋਂ ਭਾਵ ਹੈ ਪਰਲੋਕ। ਹਲਤ ਪਲਤ, ਲੋਕ ਪਰਲੋਕ, ਸਵਾਰਿਅਨ ਸਵਾਰ ਦਿੱਤਾ, ਨਿਹਚਲ ਦਿੱਤੀਅਨ ਜਾਏ, ਦਿੱਤੀਅਨ ਤੋਂ ਭਾਵ ਹੈ ਦੇ ਦਿੱਤੀ, ਜਾਏ ਤੋਂ ਭਾਵ ਹੈ ਥਾਂ, ਜਗ੍ਹਾ। ਸੰਸਾਰ ਸਾਗਰ ਤੇ ਰਖਿਅਨ, ਸੰਸਾਰ ਸਾਗਰ ਤੇ ਰਖਿਅਨ ਭਾਵ ਸੰਸਾਰ ਸਮੁੰਦਰ ਤੋਂ ਰੱਖ ਲਿਆ। ਬਹੁੜ ਨਾ ਜਨਮੈ ਧਾਏ, ਧਾਏ ਤੋਂ ਭਾਵ ਧਾਈ, ਭਟਕਣਾ। ਉਸ ਪਰਮਾਤਮਾ ਨੇ ਉਹਨਾਂ ਸਤਸੰਗੀਆਂ ਦਾ ਲੋਕ ਪਰਲੋਕ ਸਵਾਰ ਦਿੱਤਾ ਹੈ। ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਿਵਲੀਨਤਾ ਵਾਲੀ ਐਸੀ ਥਾਂ ਬਖਸ਼ੀ ਹੈ ਜੋ ਕਦੇ ਡੋਲਦੀ ਹੀ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਭੂ ਨੇ, ਉਸ ਮਾਲਕ ਨੇ, ਪਰਮਾਤਮਾ ਨੇ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ। ਜਨਮਾਂ ਦੇ ਗੇੜ ਵਿੱਚ ਮੁੜ ਉਹਨਾਂ ਦੀ ਦੌੜ ਭੱਜ ਨਹੀਂ ਹੁੰਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਹੁਣ ਅਸੀਂ ਇਸ ਨੂੰ ਆਪਣੇ ਜੀਵਨ ਤੇ ਢਾਲਣਾ ਹੈ। ਇੱਕ ਤਾਂ ਮਨੁੱਖ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ, ਦੂਜਾ ਵਰਤਮਾਨ ਜੀਵਨ ਤੇ ਆਉਣ ਵਾਲੇ ਜੀਵਨ ਵਿੱਚ ਕੋਈ ਔਖਿਆਈ ਨਹੀਂ ਰਹਿੰਦੀ, ਭਾਵ ਜੀਵਨ ਵਿੱਚ ਸਦਾ ਸੁੱਖ ਰਹਿੰਦਾ ਹੈ। ਕਹਿਣ ਦਾ ਭਾਵ ਹੈ ਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਸਵਾਰਨਾ ਹੈ। ਜਿਵੇਂ ਕਿ ਸ਼ੇਖ ਫਰੀਦ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ, ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਹਵਾ ਏਕ, ਜਿਹਵਾ ਤੋਂ ਭਾਵ ਹੈ ਜੀਭ, ਜ਼ੁਬਾਨ ਇੱਕ ਹੈ। ਅਨੇਕ ਗੁਣ, ਅਨੇਕਾਂ ਹੀ ਗੁਣ। ਤਰੇ ਨਾਨਕ ਚਰਣੀ ਪਾਏ, ਚਰਣੀ ਪਾਏ ਤੋਂ ਭਾਵ ਚਰਣੀ ਪੈ ਕੇ। ਫਲਗੁਣ ਨਿਤ ਸਲਾਹੀਐ, ਫਲਗੁਣ ਤੋਂ ਭਾਵ ਹੈ ਫੱਗਣ ਮਹੀਨਾ। ਨਿਤ ਸਲਾਹੀਐ, ਨਿਤ ਹੀ ਜਪੀਏ, ਨਿਤ ਯਾਦ ਕਰੀਏ। ਜਿਸਨੂੰ ਤਿਲ ਨਾ ਤਮਾਏ, ਤਿਲ ਤੋਂ ਭਾਵ ਤਿਲ ਜਿੰਨਾ ਵੀ, ਰਤਾ ਵੀ, ਤਮਾਏ ਭਾਵ ਤਮਾ, ਲਾਲਚ। ਹੇ ਨਾਨਕ ਆਖ, ਸਾਡੀ ਇੱਕ ਜੀਭ ਹੈ, ਪ੍ਰਭੂ ਦੇ ਪ੍ਰਮਾਤਮਾ ਦੇ ਅਨੇਕਾਂ ਗੁਣ ਹਨ, ਅਸੀਂ ਉਹਨਾਂ ਨੂੰ ਬਿਆਨ ਕਰਨ ਜੋਗੇ ਨਹੀਂ ਹਾਂ, ਪਰ ਜਿਹੜੇ ਜੀਵ ਉਸ ਦੀ ਚਰਨੀ ਪੈਂਦੇ ਹਨ, ਉਸ ਦਾ ਆਸਰਾ ਤੱਕਦੇ ਹਨ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫੱਗਣ ਦੇ ਮਹੀਨੇ ਰਾਹੀਂ ਗੁਰੂ ਸਾਹਿਬ ਸਾਨੂੰ ਉਪਦੇਸ਼ ਦੇ ਰਹੇ ਨੇ। ਫੱਗਣ ਦੇ ਮਹੀਨੇ ਵਿੱਚ ਹੋਲੀਆਂ ਆਦਿਕ ਵਿੱਚੋਂ ਆਨੰਦ ਲੱਭਣ ਦੀ ਥਾਂ ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਜਿਸ ਨੂੰ ਆਪਣੀ ਵਡਿਆਈ ਕਰਾਉਣ ਦਾ ਰਤਾ ਭਰ ਵੀ ਲਾਲਚ ਨਹੀਂ ਹੈ। ਇਸ ਦੇ ਵਿੱਚ ਸਾਡਾ ਹੀ ਭਲਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਰੱਬ ਦੇ ਪਰਮਾਤਮਾ ਦੇ ਗੁਣ ਅਨੇਕਾਂ ਹਨ, ਪਰ ਸਾਡੀ ਜ਼ਬਾਨ ਇੱਕ ਹੈ। ਫਿਰ ਗੁਣਾਂ ਨੂੰ ਅਸੀਂ ਧਾਰਨ ਕਿਸ ਤਰ੍ਹਾਂ ਕਰਨਾ ਹੈ? ਗੁਰਦੇਵ ਪਿਤਾ ਜੀ ਹੱਲ ਦੱਸਦੇ ਨੇ, ਰੱਬ ਦੇ ਚਰਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣ ਨਾਲ ਅਸੀਂ ਤਰ ਸਕਦੇ ਹਾਂ। ਤੇ ਦੂਸਰਾ, ਜੇ ਅਸੀਂ ਗੁਰਦੇਵ ਪਿਤਾ ਜੀ ਦੀ ਇੱਕ ਸਿੱਖਿਆ ਨੂੰ ਹੀ ਆਪਣੀ ਸਮਝ ਦਾ ਆਧਾਰ ਬਣਾ ਲਈਏ ਤਾਂ ਸਾਨੂੰ ਜ਼ਿੰਦਗੀ ਦੇ ਮਹੱਤਵ ਦੀ ਸਮਝ ਆ ਸਕਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਸੰਸਾਰ ਵਿੱਚ ਅਸੀਂ ਦੇਖਦੇ ਹਾਂ ਕਿ ਬੰਦਾ ਉਦੋਂ ਹੀ ਕਿਸੇ ਦੀ ਸਿਫਤ ਸਲਾਹ ਕਰਦਾ ਹੈ ਜਦੋਂ ਉਸ ਨੂੰ ਕੋਈ ਗਰਜ ਹੁੰਦੀ ਹੈ। ਕਈ ਬੰਦੇ ਵੀ ਆਪਣੀ ਸਿਫਤ ਸਲਾਹ ਕਰਾਉਣ ਨੂੰ ਬੜਾ ਵੱਡਾ ਕਰਮ ਧਰਮ ਸਮਝਦੇ ਨੇ। ਅਕਾਲ ਪੁਰਖ ਨੂੰ ਆਪਣੀ ਵਡਿਆਈ ਕਰਾਉਣ ਦਾ ਕੋਈ ਲਾਲਚ ਨਹੀਂ ਹੈ, ਕੋਈ ਤਮਾ ਨਹੀਂ। ਹਾਂ, ਜਿਹੜਾ ਉਸ ਦੀ ਦਿਨ ਰਾਤ ਸਿਫਤ ਸਲਾਹ ਕਰੇਗਾ ਉਹੀ ਸੌਖਾ ਰਹੇਗਾ। ਮਿਸਾਲ ਤੌਰ ਤੇ ਇੱਕ ਕਿਸਾਨ ਸਮੇਂ ਨਾਲ ਆਪਣੀ ਕਣਕ ਬੀਜਦਾ ਹੈ, ਸਮੇਂ ਅਨੁਸਾਰ ਉਸ ਨੂੰ ਪਾਣੀ ਦਿੰਦਾ ਹੈ, ਫੇਰ ਕਣਕ ਦਾ ਮੂੰਹ ਵੀ ਉਹੀ ਕਿਸਾਨ ਵੇਖੇਗਾ ਨਾ।
ਹੁਣ ਖੇਤ, ਕਣਕ ਦਾ ਬੀਜ ਜਾਂ ਹਲ ਵਾਹੁਣ ਵਾਲੇ ਟਰੈਕਟਰ ਨੇ ਅੱਗੋਂ ਬੋਲਣਾ ਤਾਂ ਹੈ ਨਹੀਂ। ਇਹਨਾਂ ਵੱਲੋਂ ਕਣਕ ਕੋਈ ਬੀਜੇ ਜਾਂ ਨਾ ਬੀਜੇ, ਇਹਨਾਂ ਨੂੰ ਕੋਈ ਸਰੋਕਾਰ ਨਹੀਂ, ਕੋਈ ਮਤਲਬ ਨਹੀਂ। ਜੇ ਅਸੀਂ ਨਿਯਮ ਨੂੰ ਸਮਝ ਕੇ ਚੱਲਦੇ ਹਾਂ ਤਾਂ ਸਮੱਸਿਆ ਨਹੀਂ ਹੈ। ਨਿਯਮ ਨੇ ਕਿਸੇ ਨੂੰ ਕੁਝ ਨਹੀਂ ਕਹਿਣਾ, ਭਾਵੇਂ ਕੋਈ ਚੱਲੇ ਜਾਂ ਨਾ ਚੱਲੇ, ਉਹਨੇ ਤਾਂ ਆਪਣਾ ਕੰਮ ਕਰੀ ਜਾਣਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਗੁਣ ਤਾਂ ਸਦਾ ਰਹਿਣ ਵਾਲੇ ਨੇ। ਉਹਨਾਂ ਗੁਣਾਂ ਦੀ ਜਿਹੜਾ ਨਿਤ ਵਰਤੋਂ ਕਰੇਗਾ, ਸੁਖੀ ਵੀ ਉਹੀ ਰਹੇਗਾ। ਗੁਣਾਂ ਨੂੰ ਕੋਈ ਲਾਲਚ ਨਹੀਂ, ਭਾਵੇਂ ਕੋਈ ਵਰਤੇ ਜਾਂ ਨਾ ਵਰਤੇ। ਗੁਰਬਾਣੀ ਨੇ ਇੱਕ ਨੁਕਤਾ ਬੜਾ ਪਿਆਰਾ ਦਿੱਤਾ ਹੈ। ਦੁਬਿਧਾ ਬੰਦੇ ਦੇ ਵਿਕਾਸ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਦੁਬਿਧਾ ਛੋਡ ਕੁਆਟੜੀ ਮੂਸੋਂ ਗੇ ਭਾਈ, ਅਹਿਨਸ ਨਾਮ ਸਲਾਹੀਐ ਸਤਿਗੁਰ ਸਰਣਾਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇਤਨੀ ਕੁ ਸੇਵਾ ਪ੍ਰਵਾਨ ਕਰਿਓ ਤੇ ਅਰਦਾਸ ਬੇਨਤੀ ਕਰਿਓ, ਅਕਾਲ ਪੁਰਖ ਵਾਹਿਗੁਰੂ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਣ, ਸਤਿਗੁਰੂ ਕਿਰਪਾ ਕਰਨ, ਦਾਸ ਤੋਂ ਸੇਵਾ ਲੈਂਦੇ ਰਹਿਣ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਗੁਰਸਿੱਖੀ ਦੀ ਦਾਤ, ਬਾਣੀ ਤੇ ਬਾਣੇ ਦੀ ਦਾਤ, ਚੜ੍ਹਦੀ ਕਲਾ ਵਾਲਾ ਉੱਚਾ ਤੇ ਸੁੱਚਾ ਜੀਵਨ ਬਖਸ਼ਣ, ਸਾਰਿਆਂ ਨੂੰ ਢੇਰ ਸਾਰੀਆਂ ਖੁਸ਼ੀਆਂ ਬਖਸ਼ਣ ਜੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।